ਵੱਡੀ ਖਬਰ ਆ ਰਹੀ ਹੈ ਕਿਸਾਨਾਂ ਨੂੰ ਜਹਾਜ਼ ਦੇ ਵਿੱਚ ਚੜਨ ਤੋਂ ਰੋਕਿਆ ਗਿਆ ਕਿੱਥੇ ਚੱਲੇ ਸੀ ਕਿਸਾਨ ਆਖਰਕਾਰ ਕਿਉਂ ਉਹਨਾਂ ਨੂੰ ਜਹਾਜ਼ ਦੇ ਵਿੱਚ ਪੈਰ ਰੱਖਣ ਨਹੀਂ ਦਿੱਤਾ ਗਿਆ ਤੇ ਦਿੱਲੀ ਰਿਪੋਰਟ ਤੇ ਹੀ ਕਿਸਾਨਾਂ ਨੂੰ ਲਾਈਵ ਹੋ ਕੇ ਸਾਰੀ ਹੱਡ ਵੀਤੀ ਦੱਸਣੀ ਪਈ ਪੂਰੀ ਰਿਪੋਰਟ ਮਾਰੋ ਦੱਸਾਂ ਕਿ ਫਿਲਹਾਲ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਹ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸੰਜੁਕਤ ਕਿਸਾਨ ਮੋਰਚਾ ਦੇ ਲੀਡਰ ਜਗੇਂ ਸਿੰਘ ਧੱਲੇਵਾਲ ਨੇ ਲਗਾਤਾਰ ਲਾਈਵ ਹੋ ਕੇ ਪੂਰੀ ਹੱਦ ਤੀਤੀ ਦੱਸਦੇ ਨੇ ਕਿ ਕਿਵੇਂ ਉਹਨਾਂ ਨੂੰ ਦਿੱਲੀ 에য়ারਪੋਰਟ ਤੇ ਰੋਕਿਆ ਜਾਂਦਾ ਹੈ ਦਰਅਸਲ ਕਿ ਸਾਹਮਣੇ ਇਕੱਠੇ ਹੋ ਕੇ ਤਾਮਿਲਨਾਡੂ ਦੇ ਪੂਡੂਚੀਰੀ ਜਾ ਰਹੇ ਸੀ ਜਿੱਥੇ ਮਹਾਪੰਚਾਇਤ ਜਿਹੜੀ ਹੈ ਉਲੀਕੀ ਗਈ ਸੀ ਲਗਾਤਾਰ ਜਿਹੜਾ ਦੱਖਣ ਪਾਰਤ ਦੇ ਕਿਸਾਨਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਐਮਐਸਪੀ ਨੂੰ ਲੈ ਕੇ ਉੱਥੇ ਵੀ ਟਰੈਕਟਰ ਜਿਹੜਾ 15 ਅਗਸਤ ਨੂੰ ਮਾਰਚ ਕੀਤਾ ਗਿਆ ਕਿ ਫਿਰ ਤਖਨੀ ਪਾਰ ਦੇ ਵਿੱਚ ਵੀ ਕਿਸਾਨੀ ਅੰਦੋਲਨ ਜਿਹੜਾ ਉਸ ਦਾ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਤੇ ਕਿਤੇ ਨਾ ਕਿਤੇ ਸਰਕਾਰ ਇਸ ਵੇਲੇ ਡਰੀ ਹੋਈ ਦਿਖਾਈ ਦੇ ਰਹੀ ਹੈ ਜਿਸ ਕਰਕੇ ਕਿਸਾਨਾਂ ਨੂੰ ਚੜਾ ਕੇ ਵਧਣ ਤੋਂ ਰੋਕਿਆ ਜਾ ਰਿਹਾ ਹਰਿਆਣਾ ਤੇ ਜਿਹੜੀ ਸਰਕਾਰ ਤੋਂ ਦੁਆਰਾ ਵੀ ਜਿਹੜਾ ਕਾਫੀ ਜ਼ਿਆਦਾ ਬੈਰੀਗੇਟਿੰਗ ਕੀਤੀ ਗਈ ਹੈ ਸ਼ੰਭੂ ਬੋਟਲ ਦੇ ਕਿਸਾਨ ਜਿਹੜੇ 6 ਮਹੀਨਿਆਂ ਤੋਂ ਮੋਰਚਾ ਲਗਾ ਕੇ ਬੈਠਣ ਦੇ ਲਈ ਮਜਬੂਰ ਹੋ ਚੁੱਕੇ ਨੇ ਦਿੱਲੀ ਉੱਪਰੋਂ ਜਾਣ ਦਿੱਤਾ ਜਾ ਰਿਹਾ ਜਿਸ ਕਰਕੇ ਕਿਸਾਨ ਜਿਹੜੇ ਕਾਫੀ ਜ਼ਿਆਦਾ ਆਪਣੀਆਂ ਮੰਗਾਂ ਨੂੰ ਲੈ ਕੇ ਖਫਾ ਵੀ ਸਰਕਾਰਾਂ ਤੋਂ ਚੱਲੇ ਨੇ ਤੇ ਉੱਥੇ ਵੀ ਸਰਕਾਰ ਕਿਸਾਨਾਂ ਕੁਝ ਦਾ ਦੱਬੰਦ ਤੇ ਵਿੱਚ ਕੋਈ ਕਸਰ ਨਹੀਂ ਛਾੜੀ ਲਗਾਤਾਰ ਕਿਸਾਨ ਜਿਹੜੇ ਨੇ ਅੱਗੇ ਹੋ ਕੇ ਬੋਲ ਰਹੇ ਨੇ ਕਿ ਕਿਵੇਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਪਹਿਲਾਂ ਤਾਂ ਉਹਨਾਂ ਨੂੰ ਸ਼ੰਗੋ ਬਾਰਡਰ ਕ੍ਰੋਸ ਕਦੋਂ ਰੋਕਿਆ ਜਾ ਰਿਹਾ ਹੈ ਦੂਸਰਾ ਜਿਹੜਾ ਉਹਨਾਂ ਤੇ ਬੰਗਾਵਲ ਕੋਈ ਵੀ ਧਿਆਨ ਨਹੀਂ ਹੈ ਤੇ ਤੀਸਰਾ ਉਹਨਾਂ ਅਗਰ ਕਿਸਾਨ ਜਨੇ ਤਾਪਿਲਾਟੂਾਰੇ ਜੁਨੇ ਨਹੀਂ ਤਾਂ ਉਹਨਾਂ ਨੂੰ ਦਿੱਲੀ 에어ਪੋਰਟ ਤੇ ਹੀ ਰੋਕ ਦਿੱਤਾ ਜਾਂਦਾ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਸਿਰਫ ਬਹਾਨਾ ਹੈ ਕਿ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਕਿਰਪਾਨਾ ਪਾਈਆਂ ਹੋਈਆਂ ਨੇ ਸੀ ਵੀਜ਼ਾ ਪਾਇਆ ਹੋਇਆ ਇਸ ਕਰਕੇ ਤੁਸੀਂ ਅੱਜ ਦੇ ਵਿੱਚ ਬਾਹਰ ਨਹੀਂ ਸੱਕਦੇ ਪਰ ਉੱਥੇ ਹੀ ਜਗਦੀਸ਼ ਸਿੰਘ ਢੱਲੇਵਾਲ ਨੇ ਜਦੋਂ ਲਾਈਵ ਹੋ ਕੇ ਇਹ ਗੱਲ ਕਲੀਅਰ ਕਰ ਦਿੱਤੀ ਅਗਰ ਮੈਂ ਸੀ ਵੀਜ਼ਾ ਪਾਇਆ ਮੇਰੇ ਨਾਲ ਦੇ ਸਾਥੀ ਨੇ ਸੀ ਵੀਜ਼ਾ ਪਾਇਆ ਫਿਰ ਨਾਲ ਦੇ ਬਾਤ ਇਹ ਕਿ ਉਹਨਾਂ ਨੇ ਤਾਂ نئی ਕਿਰਪਾਾਂ پائی ਹੋਈ ਸ਼ੁਰੂਗਾ ਨੂੰ ਕਿਉਂ ਰੋਕ ਕੇ ਆ ਗਿਆ ਇਸ ਸਿੱਕੇ ਦੀ ਗੱਲਬਾਤ ਕਰਦੇ ਦਿਖਾਈ ਦੇ ਰਹੇ ਨੇ ਜਿਵੇਂ ਕਿਸਾਨਾ ਨੇ ਵੀ ਇੱਕ ਸਾਫ਼ ਕਲਾਕ੍ਰਿਤੀ ਹੈ ਕਿ ਸਿਰਫ ਬਹਾਨੇ ਬਾਚੀ ਲਗਾ ਕੇ ਜਿਹੜਾ ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕਿਆ ਜਾ ਰਿਹਾ ਹੈ ਸਰਕਾਰਾਂ ਚੁਣੀਆਂ ਨੇ ਆਪਣੇ ਹੀ ਕੋਈ ਨਾ ਕੋਈ ਬਹਾਨੇ ਬਣਾ ਰੀਆਂ ਨੇ ਤਾਂ ਜੋ ਤਾਮਿਲਨਾਡੂ ਦਾ ਦੱਖਣ ਪਾਰ ਦੇ ਵਿੱਚ ਕਿਸਾਨੀ ਅੰਦੋਲਨ ਨਾ ਉੱਠ ਖੜਾ ਹੋਵੇ ਇਸ ਕਰ ਤੁਹਾਨੂੰ ਰੋਕਿਆ ਜਾ ਰਿਹਾ ਹੈ ਭਾਸ਼ਾ ਦੀ ਲਾਇਕੀ ਨੂੰ ਮਨੁੱਖ ਨਾ ਦਨੇਆ ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਰੱਤੇ ਅਸ ਵੇਲੇ ਅਸੀਂ ਦਿੱਲੀ ਏਅਰਪੋਰਟ ਤੇ ਆਂ ਸਾਡਾ ਅੱਜ ਦਾ ਪ੍ਰੋਗਰਾਮ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਜੋ ਵੱਡੇ ਪ੍ਰੋਗਰਾਮ ਰੱਖੇ ਗਏ ਸੀਗੇ ਤਾਮਿਲਨਾਡੂ ਦੇ ਵਿੱਚ ਪੰਡਿਚਰੀ ਦੇ ਵਿੱਚ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਕਿਸਾਨੀ ਦੀ ਭਵਿੱਖ ਦਾ ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ ਔਰ ਉਹਦੇ ਤੋਂ ਅੱਜ ਕਬਰਾਹੜ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਚਾਨਲੇ এয়ারਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਮਹਾਨੇ ਬਾਜੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ ਕਿਸਾਨਾਂ ਨੂੰ ਉੱਥੇ ਆਪਣੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ ਜਿਹਦੇ ਤੋਂ ਅਸੀਂ ਸਮਝਦੇ ਆ ਕਿ ਬੜੀ ਸ਼ਰਮ ਦੀ ਗੱਲ ਹੈ ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀ ਟਿਕਟਾਂ ਕੈਨਸਲ ਕਰ ਦੇਣਾ ਉਹਨਾਂ ਨੂੰ ਰੋਕ ਲੈਣਾ ਪਰ ਬਹਾਨੇਬਾਜ਼ੀਆਂ ਘੜਨੀਆਂ ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਐ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾਕੀ ਜਾਣੀ ਜਾ ਸਕਦੇ ਕਿਰਪਾਣਾ ਪਾਕੀ ਨਹੀਂ ਜਾ ਸਕਦੇ ਭਾਵੇਂ ਵੀ ਇੱਕ ਨਵੀਂ ਗੱਲ ਐ ਮੈਨੂੰ ਇਹ ਤੋਂ ਵੀ ਬੰਦ ਦੁੱਖ ਦੀ ਗੱਲ ਇਹ ਲੱਗੀ ਐ ਕਿ ਸਾਡੇ ਜਿਹੜੇ ਸਿੱਖੀ ਨੂੰ ਅੱਜ ਤੱਕ ਅਗਵਾਈ ਕਰਦੇ ਰਾਏ ਲੋਕ ਨਹੀਂ ਇਹਨਾਂ ਨੇ ਲਗਾਤਾਰ ਸਿੱਖੀ ਦੇ ਨੰਬਰਦਾਰ ਬਣ ਕੇ ਰਹੇ ਨੇ ਉਹਨਾਂ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ ਕੀ ਜੇਕਰ ਸਾਡੇ ਸਿੱਖਾਂ ਨੂੰ ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ 에ਅਰਪੋਰਟਾਂ ਦੇ ਵਿੱਚ ਜਾ ਕੇ ਰੇਲ ਟਾਂ ਚੜ੍ਹਨ ਨਹੀਂ ਦਿੱਤਾ ਜਾਏਗਾ ਕਹਿੰਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਕਿ ਤੁਸੀਂ ਭਾਰਤ ਦੇ ਵਿਛਿੰਦੇ ਨਹੀਂ ਸੋ ਇਸ ਕਰਕੇ ਇਹ ਬੜੀ ਦੁੱਖ ਦੀ ਗੱਲ ਆ ਬੜੀ ਸ਼ਰਮ ਦੀ ਗੱਲ ਆ ਸਾਨੂੰ ਅੱਜ ਭਾਰਤ ਸਰਕਾਰ ਤੋਂ ਜਵਾਬ ਮੰਗਦੇ ਆ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਲੋਕ ਨੇ ਜਿਹੜੇ ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ ਜੇ ਇਹ ਆ ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਨਾਲ ਇਹ ਜਿਹੇ ਵਰਤਾਰਾ ਜਿਹੜਾ ਹੋ ਰਿਹਾ ਹੈ ਇਹਦੇ ਤੇ ਕਦੋਂ ਠੱਲ ਪਏਗੀ ਸਰਕਾਰਾਂ ਇਹਦੇ ਪ੍ਰਤੀ ਜਿਹੋ ਜਿਹੜਾ ਰਵੱਈਆ ਚ ਪੈਸੇ ਦੇਖਿਆ ਕਿਉਂਕਿ ਮੈਂ ਗਲਤ ਤਾਂ ਕਹਿ ਰਿਹਾ ਨਹੀਂ ਮੈਂ ਅੱਜ ਤੋਂ ਪਹਿਲਾਂ ਲਗਾਤਾਰ ਕੱਟੋ-ਕੱਟ 10 ਵਾਰੀ ਫਲੈਗ ਦੇ ਉੱਤੇ ਸਫ਼ਰ ਕਰ ਚੁੱਕਿਆ ਕਦੇ ਕਿਸੇ ਸਟ੍ਰੀਟ 'ਚ ਕਦੇ ਕਿਸੇ ਸਟੇਟ 'ਚ ਲੇਕਿਨ ਕਦੇ ਅਜ ਤੱਕ ਇਹ ਪ੍ਰੋਬਲਮ ਨਹੀਂ ਆਈ ਜਿਹੜੀ ਪ੍ਰੋਬਲਮ ਅੱਜ ਇੱਥੇ ਕ੍ਰੀਏਟ ਕੀਤੀ ਗਈ ਹੈ ਮੈਂ ਕਹੂੰਗਾ ਕਿ ਕੋਈ ਪ੍ਰੋਬਲਮ ਨਹੀਂ ਹੈ ਇਹ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ ਇਸ ਵੱਲੋਂ ਕ੍ਰੀਏਟ ਕੀਤੀ ਗਈ ਹੈ ਕਿ ਭਾਰਤ ਸਰਕਾਰ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਕੋ ਘਬਰਾਹਟ ਦੇ ਵਿੱਚ ਆ ਚੁੱਕੀ ਆ ਕਿਸਾਨ ਅੰਦੋਲਨ ਲਗਾਤਾਰ ਜਿਸ ਤਰ੍ਹਾਂ ਬੁਲੰਦੀ ਵੱਲ ਨੂੰ ਵੱਧ ਰਿਹਾ ਹੈ ਪੂਰੇ ਭਾਰਤ ਦੇ ਵਿੱਚ ਫੈਲ ਰਿਹਾ ਹੈ ਇਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਆ ਆਉਣ ਵਾਲਾ ਜਿਹੜਾ ਕੁਝ ਸਟੇਟਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਰਾਜਾਂ ਦੇ ਵਿੱਚ ਉਹਨਾਂ ਰਾਜਾਂ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਆ ਕਿਸਾਨ ਅੰਦੋਲਨ ਉਹਨਾਂ ਸਟੇਟਾਂ ਦੇ ਵਿੱਚ ਨਾ ਫੈਲ ਪਾਵੇ ਉਹਨੂੰ ਰੋਕਣ ਦੇ ਲਈ ਸਰਕਾਰ ਨੇ ਇੱਕ ਉਹ ਜੀ ਹਰਕਤ ਕੀਤੀ ਹੈ ਜੋ ਅਤਿ ਨਿੰਦਨਯੋਗ ਹੈ ਤੇ ਬੜੀ ਸ਼ਰਮ ਵਾਲੀ ਗੱਲ ਹੈ ਲੇਕਿਨ ਇਹ ਸੋਚੇ ਨਾ ਸਰਕਾਰ ਅਸਕੇ ਅਜਿਹਾ ਕਰਕੇ ਤੁਸੀਂ ਇਹ ਜੁਰਮ ਕਰਕੇ ਤੁਸੀਂ ਸਾਡੇ ਤੇ ਇਹ ਅਤਿਆਚਾਰ ਕਰਕੇ ਇਨਸਾਨਾਂ ਦਾ ਗਲਾ ਦਬਾ ਕੇ ਤੁਸੀਂ ਅੰਦੋਲਨ ਰੋਕ ਲੋਗੇ ਜਾਂ ਤੁਸੀਂ ਆਪਣੀ ਸੱਦਾ ਬਣਾ ਕੇ ਰੱਖ ਲੋਗੇ ਇਹ ਮੇਰਾ ਕਹਿਲਾ ਤੁਹਾਡਾ ਭੁਲੇਖਾ ਹੋਵੇਗਾ ਤੁਸੀਂ ਦੇਖਿਆ ਪਿੱਛੇ ਜਮਾਗੇ ਦੇਖ ਲਿਆ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਆ ਰਹੇ ਸੀ ਸਾਡੇ ਤੇ ਅਥਰੂ ਗਾਇ ਛੱਡੀ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਕਿਸਾਨ ਸ਼ਹੀਦ ਕਰਤਾ ਪੰਜਾਂ ਦੀ ਆਈ ਸੈਕ ਚਲੀ ਗਈ 450 ਤੋਂ ਉੱਪਰ ਕਿਸਾਨ ਜ਼ਖਮੀ ਕੀਤੇ ਉਹ ਸਾਰਾ ਕੁਝ ਦੇਖਿਆ ਔਰ ਪੂਰੀ ਦੁਨੀਆ ਨੇ ਦੇਖਿਆ ਪੂਰੇ ਸੰਸਾਰ ਨੇ ਦੇਖਿਆ ਹਰ ਇੱਕ ਵਿਅਕਤੀ ਨੇ ਉਹ ਚੀਜ਼ ਨੂੰ ਦੇਖਿਆ ਔਰ ਜਿਨ੍ਹਾਂ ਨੇ ਉਹਨੂੰ ਦੇਖਿਆ ਉਹਨਾਂ ਨੇ ਫਿਰ ਤੁਹਾਡੇ ਇਸ ਕਰੂਰ ਚਿਹਰੇ ਦਾ ਜਿਹੜਾ ਜਵਾਬ ਦਿੱਤਾ ਲੋਕਾਂ ਨੇ ਉਹ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹਾਲਾਂਕਿ ਅਸੀਂ ਗੈਰ ਕ੍ਰਿਟੀਕਲੀ ਵਿਚਾਰਧਾਰਾ ਲੈ ਕੇ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਲੜਨ ਵਾਲੇ ਲੋਕਾਂ ਤੇ ਸਾਨੂੰ ਅੱਜ ਸਾਡੇ ਉਹਨਾਂ ਕਿਸਾਨਾਂ ਤੱਕ ਨਹੀਂ ਜਾਣ ਦਿੱਤਾ ਗਿਆ ਜਿਹੜੇ ਸਾਡੇ ਸਾਡੀ ਇੰਤਜ਼ਾਰ ਕਰ ਰਹੇ ਨੇ ਸਾਡੇ ਹਜ਼ਾਰਾਂ ਦੀ ਗਿਣਤੀ ਚ ਲੋਕਾਂ ਨੇ ਇਕੱਠੇ ਹੋ ਕੇ ਅ ਚਰਚੀ ਕਲੀ ਦੇ ਵਿੱਚ ਉਸ ਤੋਂ ਬਾਅਦ ਪੌਂਡੀਚਰੀ ਦੇ ਵਿੱਚ ਇਕੱਠ ਕਰਕੇ ਸਾਡੇ ਨਾਲ ਉੱਥੇ ਮੀਟਿੰਗਾਂ ਹੋਣੀਆਂ ਸੀ ਸਾਡੀਆਂ ਪ੍ਰੈਸ ਕਾਨਫਰੰਸਾਂ ਹੋਣੀਆਂ ਸੀ ਅਸੀਂ ਉਹਨਾਂ ਦੇ ਹਜ਼ਾਰਾਂ ਦੇ ਇਕੱਠ ਨੂੰ ਸਬੋਧਨ ਕਰਨਾ ਸੀ ਇਹ ਇਹਨਾਂ ਨੇ ਸਾਡਾ ਇੱਕ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਕੋਈ ਗੱਲ ਨਹੀਂ ਸਰਕਾਰ ਜੋ ਕਰਨਾ ਚਾਵੇ ਕਰੇ ਅਸੀਂ ਹਾਰਾਂਗੇ ਨਹੀਂ ਅੰਦੋਲਨ ਅਸੀਂ ਜਾਰੀ ਰੱਖਾਂਗੇ ਹੋਰ ਤਾਕਤ ਦੇ ਨਾਲ ਅੰਦੋਲਨ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ ਆਪ ਸਭ ਨੂੰ ਬੇਨਤੀ ਹੈ ਇਸ ਗੱਲ ਨੂੰ ਅੱਗੇ ਦੀ ਅੱਗੇ ਲੋਕਾਂ ਤੱਕ ਫੈਲਾਓ ਹਰ ਵਿਅਕਤੀ ਤੱਕ ਜਾਵੇ ਪਤਾ ਲੱਗੇ ਕਿ ਸਰਕਾਰ ਦਾ ਚਿਹਰਾ ਕੀ ਹੈ ਨਾਲ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂਗਾ ਨਾਲ ਦੀ ਨਾਲ ਹੀ ਕਿ ਸਾਡੇ ਉਹ ਸਿੱਖ ਧਰਮ ਦੇ ਰੈਬਰਾਂ ਨੂੰ ਵੀ ਮੇਰੇ ਹੱਥ ਜੋੜ ਕੇ ਬੇਨਤੀ ਆਓ ਸ਼ਰਮ ਕਰੋ ਦੇਖੋ ਕੀ ਹੋ ਰਿਹਾ ਹੈ ਅੱਜ ਇਹ ਸ੍ਰੀ ਸਾਹਿਬ ਨੂੰ ਜਹਾਜ਼ ਦੇ ਵਿੱਚ ਨਹੀਂ ਚੜਨ ਦਿੱਤਾ ਜਾ ਰਿਹਾ ਤੁਸੀਂ ਸੋਚ ਕੀ ਰਹੇ ਹੋ ਤੁਸੀਂ ਵਿਚਾਰ ਕੀ ਰਹੇ ਹੋ ਤੁਸੀਂ ਖੜੇ ਕਿੱਥੇ ਹੋ ਤੇ ਤੁਸੀਂ ਐਵੇਂ ਬਿਨਾ ਗੱਲ ਤੋਂ ਮਤਲਬ ਵੱਡੀਆਂ-ਵੱਡੀਆਂ ਗੱਲਾਂ ਕਰਦੇ ਹੋ ਸੋ ਸੋਚੋ ਅਸੀਂ ਕਹਿ ਕੇ ਸਾਨੂੰ ਭਾਵੇਂ ਕੁਝ ਵੀ ਹੋਵੇ ਅਸੀਂ ਆਪਦੇ ਜਿਹੜੇ ਸਾਡੇ ਗੁਰੂ ਨੇ ਦਿੱਤਾ ਹੋਇਆ ਸਾਡਾ ਚਿੰਨ ਇਹਦੇ ਇਧਰਾਸ ਨੂੰ ਇਹਨੂੰ ਨਾਲ ਲੈ ਕੇ ਹੀ ਜਾਵਾਂਗੇ ਔਰ ਮੈਂ ਪਹਿਲੀ ਪਹਿਲੇ ਕਹਿ ਚੁੱਕਿਆ ਕਿ ਅਸੀਂ ਪਹਿਲੀ ਵਾਰ ਨਹੀਂ ਗਏ ਅੱਜ ਤੋਂ ਪਹਿਲਾਂ 10 ਵਾਰੀ ਜਾ ਚੁੱਕੇ ਹਾਂ ਹਰ ਵਾਰੀ ਇਹ ਸਾਡਾ ਸ੍ਰੀ ਸਾਹਿਬ ਸਾਡੇ ਨਾਲ ਹੁੰਦਾ ਹੈ ਲੇਕਿਨ ਅੱਜ ਕੋਈ ਤਕਲੀਫ ਆਈ ਕਿਉਂਕਿ ਅੰਦੋਲਨ ਸੱਟ ਮਾਰ ਰਿਹਾ ਹੈ ਅੰਦੋਲਨ ਇਹਨਾਂ ਦੀ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ ਜਿਹੜਾ ਇਹਨਾਂ ਨੇ ਸੋਚਿਆ ਸੀ ਕਿ ਅਬਕੀ ਬਾਅਦ 402 ਉਹ ਅਬਕੀ ਬਾਅਦ 402 ਅੰਦੋਲਨ ਨੇ ਕਰਨੀ ਦਿੱਤੀ ਕਿਸਾਨਾਂ ਦੇ ਹੋਏ ਅਕਿਆਚਾਰ ਨੇ ਕਰਨੀ ਦਿੱਤੀ ਲੋਕਾਂ ਨੇ ਉਹਦਾ ਇਹਨਾਂ ਨੂੰ ਮੂੰਹ ਕੋੜ ਮਾ ਜਵਾਬ ਦਿੱਤਾ ਔਰ ਅੱਜ ਵਾਲੀ ਗੱਲ ਦਾ ਵੀ ਲੋਕ ਜਵਾਬ ਦੇਣਗੇ ਹਰਿਆਣੇ ਦੇ ਵਿੱਚ ਵੀ ਜਵਾਬ ਦੇਣਗੇ ਮਹਾਰਾਸ਼ਟਰ ਵਿੱਚ ਵੀ ਜਵਾਬ ਦੇਣਗੇ ਹੋਰ ਨਾਲ ਸਟੇਟਾਂ ਦੇ ਵਿੱਚ ਵੀ ਲੋਕ ਇਹਨਾਂ ਤੋਂ ਸਵਾਲ ਪੁੱਛਣਗੇ ਕਿ ਕਿਸਾਨਾਂ ਨੂੰ ਕਿਸਾਨ ਨੇਤਾਵਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਬਹੁਤ ਬਹੁਤ ਧੰਨਵਾਦ ਵਾਈ ਗੁਰੂ ਜੀ ਕਾ ਕਲਸਾ ਵਾਈ ਗੁਰੂ ਜੀ